ਆਏ ਦਿਨੀ ਆਪਾਂ ਨੂੰ ਰੋਜ਼ ਹੀ ਖਬਰਾਂ 'ਚ ਸੁਣਨ ਨੂੰ ਮਿਲਦਾ ਕਿ ਅੱਜ ਚਾਹੇ ਉਹ ਪੰਜਾਬ ਹੋਵੇ ਤੇ ਚਾਹੇ ਉਹ ਵਿਦੇਸ਼ ਹੋਵੇ, ਰੋਜ਼ਾਨਾ ਹੀ ਜਿਹੜੇ ਸੜਕੀ ਹਾਦਸੇ ਨੇ ਉਹ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਆ ਔਰ ਕਿਸੇ ਨਾ ਕਿਸੇ ਨੂੰ ਜਿਹੜੀ ਹੈ ਇਸ ਹਾਦਸੇ ਦੇ ਦੌਰਾਨ ਹੈ ਆਪਣੀ ਜਿਹੜੀ ਜਾਨ ਹੈ ਉਹ ਗਵਾਉਣੀ ਪੈਂਦੀ ਹੈ। ਇਸੇ ਤਰ੍ਹਾਂ ਦਾ ਹੀ ਅੱਜ ਇੱਕ ਤੁਹਾਡੇ ਨਾਲ ਮਾਮਲਾ ਸਾਂਝਾ ਕਰਨ ਜਾ ਰਹੇ ਹਾਂ, ਜੋ ਕਿ ਦਸੂਹਾ ਦੇ ਹੁਸ਼ਿਆਰਪੁਰ ਰੋਡ ਤੇ ਦੇਰ ਰਾਤ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ ਹੈ ਤੇ ਜਿਸ ਦੇ ਵਿੱਚ ਬਾਈਕ ਸਵਾਰ ਜਿਹੜਾ ਨੌਜਵਾਨ ਹੈ ਉਹਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਅਵਿਨਾਸ਼ ਪੁੱਤਰ ਜੋਸਨ ਵਾਸੀ ਵਾਲਮੀਕ ਮੁਹੱਲਾ ਹੁਸ਼ਿਆਰਪੁਰ ਵਜੋਂ ਹੋਈ ਹੈ। ਜਾਣਕਾਰੀ ਦੇ ਅਨੁਸਾਰ ਇਹ ਹਾਦਸਾ ਹੁਸ਼ਿਆਰਪੁਰ ਚੁੰਗੀ ਤੋਂ ਥੋੜੀ ਦੂਰ ਤੇ ਵਾਪਰਿਆ, ਜਿੱਥੇ ਇੱਕ ਬਾਈਕ ਸਵਾਰ ਨੌਜਵਾਨ ਨੂੰ ਤੇਜ਼ ਰਫ਼ਤਾਰ ਅਣਪਛਾਤੇ ਵਾਹਨ ਨੇ ਜਿਹੜੀ ਟੱਕਰ ਹੈ ਉਹ ਮਾਰ ਦਿੱਤੀ। ਸੜਕ ਤੇ ਡਿੱਗਣ ਦੇ ਨਾਲ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਨੌਜਵਾਨ ਨੂੰ ਦਸੂਹਾ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚਾਇਆ ਅਤੇ ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪੁਲਿਸ ਵੱਲੋਂ ਕੀਤੀ ਗਈ ਜਾਂਚ 'ਚ ਪਤਾ ਲੱਗਾ ਹੈ ਕਿ ਮ੍ਰਿਤਕ ਨੌਜਵਾਨ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ ਅਤੇ ਕਿਸੇ ਕੰਮ ਦੇ ਲਈ ਮੋਟਰਸਾਈਕਲ ਤੇ ਦਸੂਹਾ ਆਇਆ ਹੋਇਆ ਸੀ ਅਤੇ ਜਿਸ ਤੋਂ ਬਾਅਦ ਦੇਰ ਰਾਤ ਨੂੰ ਉਹ ਤਕਰੀਬਨ ਰਾਤ ਦੇ 10 ਵਜੇ ਉਹ ਵਾਪਸ ਆਪਣੇ ਘਰ ਪਰਤ ਰਿਹਾ ਸੀ ਅਤੇ ਜਿਵੇਂ ਹੀ ਹੁਸ਼ਿਆਰਪੁਰ ਚੌਂਕੀ ਦੇ ਕੋਲ ਪੁੱਜਿਆ ਤਾਂ ਕਿਸੇ ਅਣਪਛਾਤੇ ਵਾਹਨ ਨੇ ਬਾਈਕ ਨੂੰ ਜਿਹੜੀ ਟੱਕਰ ਮਾਰ ਦਿੱਤੀ ਅਤੇ ਮੌਕੇ ਤੇ ਹੀ ਨੌਜਵਾਨ ਡਿੱਗਦਿਆਂ ਸਾਰ ਹੀ ਜਿਹੜੀ ਉਸਦੀ ਮੌਤ ਹੈ ਉਹ ਹੋ ਗਈ। ਤੇ ਦੇਖਣ ਵਾਲੀ ਗੱਲ ਇਹ ਹੈ ਕਿ ਦਰਸ਼ਕੋ, ਕਿ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਵੱਡੇ ਵਾਹਨ ਚੱਲਦੇ ਹੈ ਇਹਨਾਂ ਦੀ ਜਿਹੜੀ ਸਪੀਡ ਹੈ ਉਹ ਲਿਮਟਿਡ ਕਰ ਦਿੱਤੀ ਜਾਵੇ, ਮਤਲਬ ਫਿਕਸ ਕਰ ਦਿੱਤੀ ਜਾਵੇ ਵੀ ਤਾਂ ਜੋ ਜਿਹੜੀ ਕੀ ਹੈ ਇਹ ਤੇਜ਼ੀ ਦੇ ਨਾਲ ਸਿਰਫ 1 ਮਿੰਟ ਦੀ ਤੇਜ਼ੀ ਦੇ ਨਾਲ ਦੇਖੋ ਤੁਸੀਂ ਇੱਕ ਨੌਜਵਾਨ ਦੀ ਜਾਨ ਚਲੇਗੀ। ਤੇ ਇਸ ਦੇ ਲਈ ਸਰਕਾਰ ਨੂੰ ਵੀ ਕੋਈ ਸਪੈਸ਼ਲ ਕਾਨੂੰਨ ਬਣਾਉਣਾ ਚਾਹੀਦਾ ਹੈ ਵੀ ਜਿਸ ਦੇ ਨਾਲ ਕਿਸੇ ਦਾ ਵੀ ਜਿਹੜਾ ਘਰ ਦਾ ਚਿਰਾਗ ਹੈ ਸੜਕ ਹਾਦਸੇ ਦੇ ਦੌਰਾਨ ਆ ਜਿਹੜਾ ਉਹ ਨਾ ਬੁਝੇ।